ਬੱਚਿਆਂ ਵਿੱਚ ਜਜ਼ਬਾ ਹੋਵੇ ਤੇ ਕੁਝ ਵੀ ਕੰਮ ਉਹਨਾਂ ਵਾਸਤੇ ਅਸੰਭਵ ਨਹੀਂ ਹੈ। ਪੜ੍ਹਾਈ ਦੇ ਨਾਲ ਨਾਲ ਇੱਕ ਅਜਿਹੀ ਬੱਚੀ ਆ ਜਿਹਨ ਬਹੁਤ ਸੋਹਣੀਆਂ ਪੇਂਟਿੰਗ ਬਣਾਉਂਦੀ ਆ ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਬੇਟਾ ਕਿਹੜੀ ਕਲਾਸ 'ਚ ਪੜ੍ਹਦੇ ਹੋ ਤੇ ਪੇਂਟਿੰਗ ਦਾ ਸ਼ੌਕ ਜਿਹੜਾ ਇਹ ਕਦੋਂ ਤੁਹਾਨੂੰ ਜਗਿਆ? ਮੈਂ 6th ਕਲਾਸ 'ਚ ਪੜ੍ਹਦੀ ਆ। ਫਿਰ ਮੈਨੂੰ ਛੋਟੇੰ ਦੇ ਤੇ ਡਰਾਇੰਗ ਦਾ ਸ਼ੌਂਕ ਸੀ ਜਿੱਦ ਮੈਂ ਛੋਟੀ ਸੀ ਉਹ ਡਰਾਇੰਗ ਕਰਦੀ ਸੀ ਤੇ ਕੋਈ ਵੀ ਕਾਪੀਸ ਤੇ ਡਰਾਇੰਗ ਕਰਨੀ ਚਾਹ ਸਟੀਚਰਸ ਨੇ ਦੇਨੇ ਤਾਂ ਉਹਨਾਂ ਉਹਦੇ ਮੈਂ ਸਿਰਫ ਹੋ ਬੀਸੀ ਤੇ ਫ੍ਰੀ ਟਾਈਮ ਮੈਂ ਕਰਦੀ ਸੀ ਜਦੋਂ ਵੀ ਟਾਈਮ ਮਿਲਣਾ ਉਹ ਡਰਾਇੰਗ ਕਰ ਲੈਣੀ ਤੇ ਉਸ ਤੋਂ ਬਾਅਦ ਮੈਂ 10th ਤੇ ਫਿਰ ਮੈਨੂੰ ਫੋਨ ਮਿਲ ਗਿਆ ਫਿਰ ਉਸ ਤੋਂ ਮੈਂ ਦੇਖ ਕੇ ਰੈਫਰੈਂਸ ਤੇ ਦੇਖ ਕੇ ਡਰਾਇੰਗ ਕੰਨੀ ਸਟਾਰਟ ਕੀਤੀ ਕਿਸੇ ਲੋਕਾਂ ਦੇ ਸਕੈਚਸ ਬਣਾਉਣੇ ਸਟਾਰਟ ਕੀਤੇ ਬ੍ਰਦਰ ਨੂੰ ਬਣਾ ਕੇ ਦਿੱਤਾ ਤੇ ਹੋਰ ਰਿਸ਼ਤੇਦਾਰਾਂ ਨੂੰ ਬਣਾ ਕੇ ਦਿੱਨੇ ਸਕੈਚੀ ਸੋ ਉਦੋਂ ਇਮਪਰੂਵਮੈਂਟ ਆ ਗਈ ਜਦੋਂ ਸਕੂਲ ਦੇ ਵਿੱਚ ਪਹਿਲੀ ਵਾਰ ਤੁਸੀਂ ਸਕੈਚ ਬਣਾ ਕੇ ਦਿੱਤਾ ਤੇ ਟੀਚਰਾਂ ਦਾ ਕਿਦਾਂ ਦਾ ਰਿਐਕਸ਼ਨ ਸੀ ਟੀਚਰਸ ਨੇ ਇਹ ਕਿਹਾ ਕਿ ਪਾਓ ਤੋ ਇਹ ਇਨਵੈਂਸ਼ਨ ਬਣਾ ਲੈਂਦੇ ਹਾਂ ਹਜੇ ਤੱਕ ਦੱਸਿਆ ਗਿਆ ਨਹੀਂ ਕਿ ਇਹਦਾ ਬਣਾ ਲੈਂਦੇ ਹਾਂ ਹੁਣ ਤੱਕ ਕੋਈ ਕੈਕਸੀ ਕੰਪੀਟੀਸ਼ਨ ਦੇ ਵਿੱਚ ਵੀ ਤੁਸੀਂ ਭਾਗ ਲਿਆ ਹਾਂ ਹਾਂਜੀ ਬਹੁਤ ਸਾਰੇ ਕੰਪੀਟੀਸ਼ਨ ਹੁੰਦੇ ਆਰ ਰਿਲੇਟਡ ਉਹ ਸਾਰੇ ਪਾਰਟਿਸਪੇਟ ਕਰਦੇ ਹਾਂ ਹੁਣ ਤੱਕ ਕਿਨੇ ਕੋਈ ਸਰਟੀਫਿਕੇਟ ਜਾਂ ਕੋਈ ਸ਼ਾਨਾਮ ਮਿਲਿਆ ਹੁਣ ਤੱਕ ਹਾਂਜੀ ਬਹੁਤ ਸਾਰੇ ਸਰਟੀਫਿਕੇਟਸ ਮਿਲੇ ਆ ਜ਼ੋਨਲ ਜੇ ਵੀ ਥਰਡ ਪਲੇਸ ਜਿੰਨ ਤੇ ਆਈਆਂ ਜ਼ੋਨਲ ਜੇ ਕਿੱਥੋਂ ਕਿੱਥੋਂ ਤੁਹਾਨੂੰ ਜਿਹੜਾ ਹੁਣ ਤੱਕ ਸਰਟੀਫਿਕੇਟ ਮਿਲਿਆ ਇਕਿਸਰ ਗੁਰਦਾਸ ਪੁੱਛੇ ਫਸਟ ਟਾਈਂ ਤੇ ਦੋਵਾਰੀ ਫਸਟ ਟਾਈਂ ਉਸ ਤੋਂ ਬਾਅਦ ਜੋਨਲ ਤੇ ਗਈ ਜੋਨਲ ਤੇ ਥਰਡ ਪੋਜੀਸ਼ਨ ਹੈ ਉਹਨੂੰ ਜਿਹੜੀ ਟੀਚਰ ਸਹਿਬਾਨੀ ਉਹਨਾਂ ਦਾ ਰਿਐਕਸ਼ਨ ਕਿਦਾਂ ਦਾ ਜਦੋਂ ਕਿਸ ਜਾਂਦੀ ਉਹ ਪੇਂਟਿੰਗ ਬਣਾਉਂਦੀ ਉਹ ਪੂਰਾ ਸਪੋਰਟ ਕਰਦੇ ਨੇ ਤੇ ਉਹ ਕਹਿੰਦੇ ਨੇ ਕਿ ਇਦਾਂ ਹੀ ਬਣਾਉਂਦੇ ਰਹਿ ਸਕੇਚਸ ਤੇ ਹੋਰ ਵੀ ਇੰਪਰੂਵ ਕਰ ਆਪਣੇ ਆਰਟ ਆਰਟ ਦਾ ਤਾਂ ਨੂੰ ਸ਼ੌਕ ਜਿਹੜਾ ਵਾ ਉਹ ਕਿੱਥੋਂ ਹੋਇਆ ਉਹ ਮੈਂ ਮੈਨੂੰ ਆਪਣੇ ਮਦਨ ਨੂੰ ਦੇਖ ਕੇ ਆ ਤੇ ਦਾ ਸ਼ੌਂਕ ਹੈ ਉਹ ਦੇ ਬਣਾਉਂਦੇ ਸੀ ਤੇ ਉਹਨਾਂ ਨੂੰ ਦੇਖ ਕੇ ਮੈਨੂੰ ਲੱਗਾ ਕਿ ਮੈਨੂੰ ਵੀ ਇੰਪਰੂਵ ਕਰਨਾ ਚਾਹੀਦਾ ਹੁਣ ਤੱਕ ਕਿਹੜੀ ਕਿਹੜੀ ਪੇਂਟਿੰਗਸ ਜਿਹੜੀਆਂ ਉਹ ਤਿਆਰ ਕਰ ਚੁੱਕੀ ਹੁਣ ਤੱਕ ਬਹੁਤ سارے ਐਕਟਰਸ ਦੇ ਸਕੈਚੇਸ ਡਰਾ ਕੀਤੇ ਜਿਵੇਂ ਨਾਲਕ ਜਿਵੇਂ ਕ੍ਰਿਸਟੀਆਨੋ ਰোনালਡੋ ਤੇ ਹੋਰ ਧੋਨੀ ਸਚਿਨ ਹੋਰ ਬਹੁਤ ਸਾਰੇ ਐਕਟਰਸ ਨੂੰ ਡਰਾ ਕੀਤਾ ਤਾਰ ਮੇ ਕੋ ਤਸਵੀਰਾਂ ਕਾਫੀ ਮੈਂ ਵੇਖੀ ਕਿ ਬਣੀਆਂ ਵਾਂ ਉਹਨਾਂ ਵਿੱਚ ਕਿਹੜੇ ਕਿਹੜੇ ਗੁਰੂ ਸਾਹਿਬਾਨ ਜਾਂ ਕਿਹੜੇ ਕਿਹੜੇ ਪੀਰ ਪਗੰਬਰਾਂ ਦੀ ਜਿਹੜੀ ਉਹ ਤਸਵੀਰ ਤੇ ਆ ਬਾਬਾ ਦੀਪ ਸਿੰਘ ਜੀ ਦੀ ਫੋਟੋ ਇੱਕ ਸਕੈਚ ਬਣਾਇਆ ਇੱਕ ਗੁਰੂ ਕਬਨ ਸਿੰਘ ਜੀ ਦਾ ਸਕੈਚ ਬਣਾਇਆ ਜੋ ਸਭ ਤੋਂ ਵਧੀਆ ਲੱਗਦਾ ਹੁਣ ਜਿਹੜਾ ਤੁਸੀਂ ਬਣਾ ਰਹੇ ਸੀ ਬੁੱਧਾ ਹਾਂਜੀ ਉਹ ਉਹ ਵੀ ਤੁਸੀਂ ਅੱਜ ਤੱਕ ਕੀਤਾ ਹਾਂਜੀ ਉਹ ਵੀ ਬੁੱਧਾ ਵੀ ਆਪ ਹੀ ਤਿਆਰ ਕੀਤਾ ਹੈ ਤੇ ਉਹਨਾਂ ਹਜੇ ਕੰਪਲੀਟ ਕਰ ਦਿੱਤੀ ਹੈ ਤੋ ਦੇਖ ਸਕਦੇ ਹੋ ਕਿ ਛੋਟੀ ਜੀ ਬੱਚੀ ਹੈ ਜਿਹੜੀ ਪਲੱਸ 1 ਦੇ ਵਿੱਚ ਪੜ੍ਹਦੀ ਆ ਤੇ ਡਰਾਇੰਗ ਦੇ ਵਿੱਚ ਇੰਨਾ ਇਹ ਮਹਾਰਤ ਹਾਸਲ ਆ ਕਿ ਬੰਦਾ ਵੇਖਦਾ ਹੀ ਰਹਿ ਜਾਂਦਾ ਆ ਆਪਾਂ ਉਹਨਾਂ ਦੇ ਮਦਰ ਨਾਲ ਵੀ ਗੱਲਬਾਤ ਕਰਾਂਗੇ ਇਹ ਕਿਹੜੀ ਕਲਾਸ ਪੜ੍ਹਦੀ ਛੋਟੀ ਬੱਚੀ ਗ੍ਰੰਥੀ ਕਰਾਂਗੇ ਛੋਟੀ ਬੱਚੀ ਦੀ ਮਦਰ ਸਾਡੇ ਨਾਲ ਨੇ ਜਿਨ੍ਹਾਂ ਨੇ ਕਹਿੰਦੇ ਆ ਕਿ ਮਾਪੇ ਦੀ ਵਧੀਆ ਪਰਵਰਿਸ਼ ਸਿੱਖਿਆ ਹੋਵੇ ਤੇ ਉਹ ਬੱਚੇ ਜਿਹੜੇ ਆ ਅਕਸਰ ਹੀ ਬਲੰਦੀਆਂ ਨੂੰ ਸ਼ੂ ਹੋ ਜਾਂਦੇ ਨੇ ਆ ਸਾਡੇ ਨਾਲ ਨੇ ਬਲਵਿੰਦਰ ਕੌਰ ਜੀ ਜਿਨ੍ਹਾਂ ਨੇ ਆਪਣੀ ਬੱਚੀ ਨੂੰ ਉਹਨਾਂ ਵਾਲੇ ਵੇਖ ਕੇ ਉਹਨਾਂ ਦੀ ਬੱਚੀ ਨੇ ਜਿਹੜੀ ਆ ਉਹ ਪੇਂਟਿੰਗ ਜਿਹੜੀ ਆ ਉਹ ਸ਼ੁਰੂ ਕੀਤੀ ਗੱਲਬਾਤ ਕਰਦੇ ਆ ਦਿਨਕ ਸਵੇਰੇ ਤੇ ਸਵਾਗਤ ਆ ਜੀ ਤੁਹਾਡੀ ਬੇਚੀ ਨੇ ਪੇਂਟਿੰਗ ਤੁਹਾਡੇ ਵਾਲੇ ਵੇਖ ਕੇ ਸ਼ੁਰੂ ਕੀਤੀ ਕਿਸ ਤਰ੍ਹਾਂ ਲੱਗਲੇ ਬਹੁਤ ਵਧੀਆ ਲੱਗਦਾ ਕਿਉਂਕਿ ਮੇਰਾ ਵੀ ਸ਼ੌਂਕ ਹੀ ਤੇ ਅੱਜ ਮੇਰੀ ਬੱਚੀ ਵੀ ਉਸੇ ਸ਼ੌਂਕ ਤੇ ਚੱਲਦੀ ਪਈ ਮੈਨੂੰ ਬਹੁਤ ਚੰਗਾ ਲੱਗਦਾ ਤੁਸੀਂ ਕਿਹੜੀ ਕਿਹੜੀ ਪੇਂਟਿੰਗਸ ਤੁਸੀਂ ਬਣਾਉਂਦੇ ਹੋ ਮੈਂ ਸਰ ਬਹੁਤ ਸਾਰੀਆਂ ਪਹਿਲਾਂ ਬਣਾਈਆਂ ਨੇ ਆਪਣੇ 20 ਸਾਲ ਹੋ ਗਏ ਮੈਨੂੰ ਸ਼ਾਇਦ ਦਿੱਤੀ ਮੈਂ ਪੇਂਟਿੰਗ ਜਿੱਦਾਂ ਮੈਂ ਵੀ ਪੜ੍ਹਦੀ ਸੀ ਮੈਂ ਪੇਂਟਿੰਗ ਬਣਾਉਂਦੀ ਹੁੰਦੀ ਮੈਨੂੰ ਜ਼ਿਆਦਾ ਸ਼ੌਂਕ ਪੇਂਟਿੰਗ ਦਾ ਹੀ ਮੈਂ ਡਰਾਇੰਗ ਵੀ ਹੁੰਦੀ ਰਹੀ ਹੁਣ ਜਦੋਂ ਤੁਹਾਡੀ ਬੱਚੀ ਪੇਂਟਿੰਗ ਬਣਾਉਂਦੀ ਹੈ ਤੇ ਤੁਹਾਡਾ ਸਹਯੋਗ ਕਿਸ ਤਰੀਕੇ ਨਾਲ ਰਿਹਾ ਸਰ ਬਹੁਤ ਵਧੀਆ ਰਹਿੰਦਾ ਮੈਂ ਇਹਦਾ ਪੂਰੇ ਕੋਰਦ ਲੱਗਦੇ ਸਾਹ ਕਿੰ ਇਸ ਕਰਕੇ ਕੀ ਕੰਮ ਕਰੀ ਲੱਗ ਜਾਈ ਗਾਈਡ ਵੀ ਕਰਦੇ ਹੋਗੇ ਹਾਂਜੀ ਗਾਈਡ ਕਰਦੇ ਛੱਡਣ ਵੀ ਜਾਨੀਏ ਲੈਣ ਵੀ ਜਾਨੀਏ ਕਿਤੇ ਕੰਪੀਟੀਸ਼ਨ ਹੁੰਦਾ ਇਹਨੂੰ ਕਿੱਥੇ ਗਈ ਨਾਲ ਜਾਈਏ ਜੋ ਇੰਚਾ ਮਿਰਸਰ ਗਈ ਹੈ ਮੇਰੇ ਨਾਲ ਜੀ ਫੁਲ ਸਪੋਰਟ ਕੀਤੀ ਇਸ ਤਰ੍ਹਾਂ ਹੀ ਕਿੰਦੀ ਮੈਂ ਕਰਦੀਏ ਨਾਲ ਜਿਸ ਤਰੀਕੇ ਨਾਲ ਦੇਖਿਆ ਜਾਵੇ ਕਿ ਆਮ ਤੌਰ ਤੇ ਬੱਚੀਆਂ ਨੂੰ ਜਿਹੜਾ ਵਾ ਉਹ ਘਰ ਦੇ ਕੰਮਾਂ ਵਿੱਚ ਹੀ ਜਿਹੜਾ ਉਹ ਰੱਖ ਲਿਆ ਜਾਂਦਾ ਵਾ ਤੇ ਬਾਹਰ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ ਤੁਸੀਂ ਕਿਸ ਤਰੀਕੇ ਦੇ ਨਾਲ ਇਹਨਾਂ ਦੀ ਹੁਣ ਸਪੋਰਟ ਕਰ ਰਹੇ ਹੋ ਸਰ ਮੈਂ ਇਸ ਟ੍ਰੈਨ ਨੂੰ ਕਿਤੇ ਲੋਡ ਪਏ ਛੱਡਣ ਜਾਣਾ ਲੈਣ ਜਾਣਾ ਪਈਲਾ ਹੁਣ ਦਸਵੀਂ ਚ ਫੋਨ ਦਿੱਤਾ ਸੀ ਤੇ ਦਸਵੀਂ ਤੋਂ ਲੈ ਵਧੀਆ ਸਟਾਰਟ ਹੁੰਦਾ ਹੀ ਕੀਤਾ YouTube ਤੋਂ ਵੀ ਸਿੱਖਦੀ ਐ ਪਹਿਲਾਂ ਮੇਰੇ ਤੋਂ ਸਿੱਖਦੀ ਰਹੀ ਐ ਹੁਣ ਫੋਨ ਤੋਂ ਕਿਉਂਕਿ ਮੇਰੇ ਕੋਲ ਇਨਾ ਟਾਈਮ ਨਹੀਂ ਹੁੰਦਾ ਮੈਂ ਕਿੰਨੀ ਕੁ ਬਹੁਤ ਵਧੀਆ ਜਦੋਂ ਵੀ ਬਣਾਉਂਦੀ ਐ ਤੇ ਮੈਂ ਉਹਦੇ ਵਿੱਚ ਥੋੜੀ ਬਹੁਤੀ ਨੁਕਤੀ ਨਹੀਂ ਕਰਨੀ ਜਾਂ ਲਾਈਟ ਕਰ ਜਾਾਂ ਤੇ ਡਾਰਕ ਕਰ ਦੱਸ ਦੇਣੀ ਮੈਨੂੰ ਤੇ ਬਾਕੀ ਇਹ ਨਹੀਂ ਕਿਸੇ ਕੋਲ ਜਾਂਦੀ ਸ਼ੋ ਦੇਖ ਸਕਦੇ ਹੋ ਕਿ ਕਿ ਫਿਰ ਵੀ ਮਾਪੇ ਜਿਹੜਾ ਵਾ ਉਹ ਜੇ ਬੱਚਿਆਂ ਨੂੰ ਗਾਈਡ ਕਰੇ ਤੇ ਕਿਸੇ ਨਾ ਕਿਸੇ ਮਕਾਮ ਤੱਕ ਪਹੁੰਚ ਸਕਦੇ ਨੇ ਕੈਮਰਾਮੈਨ ਸੋਨੀ ਦੇ ਨਾਲ ਸਰਵੰਤ ਸਿੰਘ ਘਮਾਨ ਬਟਾਲਾ ਗੁਰਦਾਸਪੁਰ